ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਹ ਦੁਸਾਰਨਾ ਪੁਲ ਦੀਆਂ, ਜਿੱਥੋਂ ਕਿ ਕਾਫੀ ਤੇਜ਼ ਗਤੀ ਦੇ ਨਾਲ ਪਾਣੀ ਆ ਚੁੱਕਿਆ ਹੈ ਅਤੇ ਇਹ ਪਾਣੀ ਕਦੇ ਵੀ ਲੈਵਲ ਇਸ ਦਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਪਿਛਲੇ ਕੁਝ ਸਾਲ ਪਹਿਲਾਂ ਵੀ ਕੁਰਾਲੀ ਦੇ ਵਿੱਚ ਇਹ ਪਾਣੀ ਨੇ ਹੀ ਮਾਰ ਕੀਤੀ ਸੀ ਤੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਅਤੇ ਹੁਣ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਜੇਕਰ ਪਾਣੀ ਦਾ ਲੈਵਲ ਹੋਰ ਵਧਿਆ ਤਾਂ ਕੁਰਾਲੀ ਦੇ ਵਿੱਚ ਹੋਰ ਨੁਕਸਾਨ ਵਾਪਰ ਸਕਦਾ ਹੈ। ਫਿਲਹਾਲ ਤੁਹਾਨੂੰ ਦੁਸਾਰਨਾ ਪੁਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪਾਣੀ ਨੇ ਪੂਰਾ ਰੂਪ, ਵਿਕਰਾਲ ਰੂਪ ਕਿਹਾ ਜਾ ਸਕਦਾ ਹੈ, ਉਹ ਧਾਰਿਆ ਹੋਇਆ ਹੈ ਤੇ ਪਾਣੀ ਇਹ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਪਾਣੀ ਦੀ ਗਤੀ ਕਾਫੀ ਤੇਜ਼ ਦਿਖਾਈ ਦੇ ਰਹੀ ਹੈ। ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਵਾਹਿਗੁਰੂ ਦਾ ਨਾਮ ਜ਼ਰੂਰ ਲਿਖਿਓ। ਤੇ ਤਸਵੀਰਾਂ ਤੁਹਾਨੂੰ ਦੁਸਾਰਨਾ ਨਦੀ ਦੀਆਂ ਵਿਖਾ ਰਹੇ, ਜਿੱਥੇ ਕਿ ਤੇਜ਼ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਹੁਣ ਕੁਰਾਲੀ ਵੱਲ ਵੀ ਇਹ ਜੇਕਰ ਪਾਣੀ ਵਧਿਆ ਤਾਂ ਮਾਰ ਕਰ ਸਕਦਾ ਹੈ। ਤੇ ਤੁਹਾਨੂੰ ਅੱਗੇ ਵੀ ਹੋਰ ਤਸਵੀਰਾਂ ਵਿਖਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ।